Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਰਤੋਕੇ ਗੁਰਦੁਆਰਾ ਆਪ ਆਗੂ ਸਰਪੰਚ ਸਤਬੀਰ ਸਿੰਘ ਗਿੱਲ ਦੀ ਅਗਵਾਈ ਹੇਠ ਸੈਂਕੜੇ ਹੀ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਨੂੰ ਛੱਡ ਕੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਅਤੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਦਾ ਇੱਥੇ ਪਹੁੰਚਣ ਤੇ ਗਿੱਲ ਪਰਿਵਾਰ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਸਰਵਨ ਸਿੰਘ ਧੁੰਨ ਨੇ ਬੋਲਦਿਆਂ ਹੋਇਆਂ ਕਿਹਾ ਕਿ ਅੱਜ ਤੋਂ ਜੋ ਪਿੰਡ ਰਤੋਕੇ ਦੇ ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਪਰਿਵਾਰ ਸ਼ਾਮਿਲ ਹੋ ਰਹੇ ਹਨ, ਇਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਜੀ ਆਇਆਂ ਆਖਦਾ ਹਾਂ ਅਤੇ ਇਹਨਾਂ ਨੂੰ ਪਾਰਟੀ ਦੇ ਵਿੱਚ ਪੂਰਾ ਮਾਨ ਸਨਮਾਨ ਦਿੱਤਾ ਜਾਵੇਗਾ ਅਤੇ ਪਿੰਡ ਦੇ ਵਿਕਾਸ ਨੂੰ ਬਿਨਾਂ ਕਿਤੇ ਪੱਖਪਾਤ ਤੋਂ ਗਲੀਆਂ, ਨਾਲੀਆਂ, ਕੋਠਿਆਂ ਦਾ ਵਿਕਾਸ ਜਲਦ ਤੋਂ ਜਲਦ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੂਰਾ ਕੀਤਾ ਜਾਵੇਗਾ। ਅਤੇ ਇਸ ਮੌਕੇ ਤੇ ਆਪ ਆਗੂ ਸਰਪੰਚ ਸਤਬੀਰ ਸਿੰਘ ਗਿੱਲ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਹੋਏ ਸ਼ਾਮਿਲ ਪਰਿਵਾਰਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਭਰੋਸਾ ਤੇ ਵਿਸ਼ਵਾਸ ਦਿਵਾਇਆ ਗਿਆ ਕਿ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਸਦਾ ਹੀ ਉਹਨਾਂ ਦੇ ਘਰ ਦੇ ਮੈਂਬਰਾਂ ਵਾਂਗ ਨਾਲ ਖੜ੍ਹੀ ਹੈ। ਅਤੇ ਇਸ ਮੌਕੇ ਤੇ ਹਾਜ਼ਰ ਸਨ ਸਰਪੰਚ ਸਤਨਾਮ ਸਿੰਘ ਰਾਮੂਵਾਲ, ਸਰਪੰਚ ਜਸਪਾਲ ਸਿੰਘ, ਸੈਕਟਰੀ ਅਤੇ ਇਸ ਤੋਂ ਇਲਾਵਾ ਪਿੰਡ ਵਾਸੀ ਵੀ ਹਾਜ਼ਰ ਸਨ। ਤੁਸੀਂ ਵੀ ਦੇਖੋ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਮੇਰੇ ਵੀਰ, ਅੱਜ ਬੜਾ ਮੇਰੇ ਲਈ ਖੁਸ਼ੀ ਵਾਲਾ ਦਿਨ ਆ। ਆਮ ਆਦਮੀ ਪਾਰਟੀ ਦੇ ਵਿੱਚ ਦੂਜੀਆਂ ਪਾਰਟੀਆਂ ਨੂੰ ਛੱਡ ਕੇ, ਅਕਾਲੀ ਦਲ ਕਾਂਗਰਸ ਨੂੰ ਛੱਡ ਕੇ ਸੈਂਕੜੇ ਪਰਿਵਾਰ ਜਿਹੜੇ ਆ, ਸਰਦਾਰ ਸਤਬੀਰ ਸਿੰਘ ਜੀ ਗਿੱਲ ਸਾਹਿਬ ਤੇ ਉਹਨਾਂ ਦੀ ਪੰਚਾਇਤ, ਉਹਨਾਂ ਦੇ ਸਾਥੀ, ਉਹਨਾਂ ਦੀ ਪ੍ਰੇਰਨਾ ਸਦਕਾ ਗਿੱਲ ਸਾਹਿਬ ਦੀ ਅੱਜ ਬਹੁਤ ਵੱਡਾ ਜਿਹੜਾ ਮੈਂ ਸਮਝਦਾ ਹੰਗਾਰਾ ਇੱਥੋਂ ਆਮ ਆਦਮੀ ਪਾਰਟੀ ਨੂੰ ਮਿਲਿਆ ਤੇ ਮੈਂ ਉਹਨਾਂ ਪਰਿਵਾਰਾਂ ਨੂੰ ਅੱਜ ਜੀ ਆਇਆਂ ਕਹਿਣ ਲਈ ਇੱਥੇ ਆਇਆ, ਉਹਨਾਂ ਦਾ ਧੰਨਵਾਦ ਕਰਨ ਲਈ ਆਇਆ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਆਸਾਂ ਤੇ ਉਮੀਦਾਂ ਲੈ ਕੇ ਤੁਸੀਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੋ, ਉਹ ਤੁਹਾਡੇ ਸਾਰੇ ਕੰਮ ਜਿਹੜੇ ਆ ਉਹ ਅਸੀਂ ਪੂਰੇ ਕਰਕੇ ਦੇਵਾਂਗੇ।
ਸਰ, ਜਿਸ ਤਰ੍ਹਾਂ ਕਿ ਤੁਸੀਂ ਦੱਸ ਰਹੇ ਕਿ ਪਿਛਲੇ ਆਪਾਂ ਸਮੇਂ ਦੇ ਵਿੱਚ ਸੜਕਾਂ ਦੇ ਨੀਂਹ ਪੱਥਰ ਰੱਖੇ, ਗਲੀਆਂ ਦੇ ਨੀਂਹ ਪੱਥਰ ਰੱਖੇ, ਤੇ ਇਹ ਕਿੰਨਾ ਕੁ ਜਿਹੜਾ ਵਿਕਾਸ ਜਿਹੜਾ ਮਤਲਬ ਆਪਣਾ ਚੱਲ ਰਿਹਾ ਜੀ?
ਮੇਰੇ ਵੀਰ, ਵਿਕਾਸ ਦੀ ਇੱਕ ਹਨੇਰੀ ਚੱਲ ਰਹੀ ਹੈ ਖੇਮਕਰਨ ਹਲਕੇ ਦੇ ਵਿੱਚ ਤੇ ਸਾਡਾ ਇੱਕ ਟੀਚਾ ਵਾ ਕਿ ਆਹ ਜਿਹੜੇ 2 ਸਾਲ ਆ, 2 ਸਾਲਾਂ ਬਾਅਦ ਇਲੈਕਸ਼ਨਾਂ ਹੋਣੀਆਂ ਦੁਬਾਰਾ। ਇਹਨਾਂ 2 ਸਾਲਾਂ 'ਚ ਅਸੀਂ ਕੋਈ ਕੰਮ ਬਕਾਇਆ ਨਹੀਂ ਰਹਿਣ ਦੇਣਾ, ਚਾਹੇ ਕੋਈ ਗਲੀ ਬਣਨ ਵਾਲੀ ਹੋਵੇ, ਚਾਹੇ ਕੋਈ ਸੜਕ ਹੋਵੇ ਜਾਂ ਹੋਰ ਵੀ ਡਿਵੈਲਪਮੈਂਟ ਦੇ ਵਿਕਾਸ ਦੇ ਕੰਮ ਹੋਣ। ਅਸੀਂ ਉਹ ਟੀਚਾ ਮਿੱਥ ਕੇ ਚੱਲੇ ਹਾਂ ਕਿ ਉਹ ਬਹੁਤ ਜੰਗੀ ਪੱਧਰ ਤੇ ਜਿਹੜੀ ਹੈ ਇੱਕ ਮੁਹਿੰਮ ਵਿਕਾਸ ਦੀ ਚੱਲ ਰਹੀ ਹੈ। ਆਹ ਤੁਹਾਡੇ ਸਾਹਮਣੇ ਹੀ ਹੈ ਕਿ ਜਿਹੜੀਆਂ ਲਿੰਕ ਸੜਕਾਂ ਵਾ, ਉਹ 50 ਕਿਲੋਮੀਟਰ ਸੜਕਾਂ ਦੇ ਜਿਹੜੇ ਨੀਂਹ ਪੱਥਰ ਅਸੀਂ ਡੇ ਬਾਈ ਡੇ ਜਿਹੜੇ ਉਹ ਰੱਖ ਰਹੇ ਹਾਂ ਤੇ ਬਹੁਤ ਵੱਡਾ ਜਿਹੜਾ ਵਿਕਾਸ ਦਾ ਇੱਕ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਲਹਿਰ ਜਿਹੜੀ ਹੈ ਉਹ ਚੱਲ ਰਹੀ ਹੈ।
ਠੀਕ ਹੈ।
ਸਾਡੇ ਨਾਲ ਸਰਪੰਚ ਜੀ ਆ। ਇਹ ਸਰਪੰਚ ਸਾਹਿਬ, ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਪਰਿਵਾਰ ਸ਼ਾਮਲ ਹੋਏ ਆ, ਸੋ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪਰਿਵਾਰਾਂ ਦੇ ਲਈ?
ਹਾਂਜੀ। ਵੀਰ ਜੀ, ਉਹ ਸਰਦਾਰ ਸਰਵਣ ਸਿੰਘ ਧੁੰਨ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਚੰਗੇ ਕੰਮ, ਜਿਹੜੀ ਪਰਚਿਆਂ ਦੀ ਰਾਜਨੀਤੀ ਨਹੀਂ ਕਰਨੀ, ਲੋਕਾਂ ਦੇ ਵਿਕਾਸ ਦੇ ਕੰਮ ਕਰਨੇ ਆ। ਸਾਡੇ ਨਗਰ ਜਿਹਨਾਂ ਨੂੰ 35 40 ਕੋਠੇ ਪਾ ਕੇ ਦਿੱਤੇ ਗਰੀਬਾਂ ਨੂੰ, ਹੁਣ ਇਹ ਜਿਹੜੇ ਬਾਕੀ ਅਸੀਂ ਔਨਲਾਈਨ ਕਰ ਰਹੇ ਹਾਂ। ਇਹ ਬੜੇ ਵੱਡੇ ਕੰਮ ਨੇ, ਗਲੀਆਂ ਪੱਕੀਆਂ ਹੋਈਆਂ ਨੇ, ਇਹਨਾਂ ਦੀ ਕਿਰਪਾ ਹੋਈਆਂ ਹੋਈਆਂ। ਇਹ ਸਾਰੇ ਕੰਮਾਂ ਤੋਂ ਪ੍ਰਭਾਵਿਤ ਹੋ ਗਏ, ਇਹ ਲੋਕ ਸਾਡੇ ਨਾਲ ਜੁੜੇ ਨੇ। ਅਸੀਂ ਕਿਹਾ ਇਹਨਾਂ ਦਾ ਮਾਣ ਰੱਖਾਂਗੇ ਅਤੇ ਇਹਨਾਂ ਦਾ ਧੰਨਵਾਦ ਕਰਦੇ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।